ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਪਿੰਡ ਰਾਣਾ ਦੀਆਂ ਤਸਵੀਰਾਂ, ਜਿੱਥੇ ਹੈਲਥ ਸੈਂਟਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਜਿਸ ਦਾ ਵਿਰੋਧ ਪਿੰਡ ਵਾਸੀਆਂ ਵੱਲੋਂ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਕਿ ਇਹ ਹੈਲਥ ਸੈਂਟਰ ਪਿੰਡ ਦੇ ਖੇਡ ਗਰਾਊਂਡ ਦੇ ਵਿੱਚ ਬਣਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਉਹਨਾਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦਾ ਕਹਿਣਾ ਕਿ ਪਿੰਡ ਦੀ ਪੰਚਾਇਤ ਕੋਲ ਹੋਰ ਵੀ ਕਾਫੀ ਜਗ੍ਹਾ ਹੈ, ਉੱਥੇ ਇਹ ਹੈਲਥ ਸੈਂਟਰ ਬਣਾਇਆ ਜਾ ਸਕਦਾ ਸੀ, ਲੇਕਿਨ ਬੱਚਿਆਂ ਦੇ ਖੇਡਣ ਲਈ ਬਣਾਏ ਗਏ ਖੇਡ ਗਰਾਊਂਡ ਦੇ ਵਿੱਚ ਹੀ ਇਸ ਦਾ ਨਿਰਮਾਣ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਪਿੰਡ ਵਾਸੀਆਂ ਵੱਲੋਂ ਅੱਜ ਰੋਸ ਜਤਾਇਆ ਗਿਆ। ਪਿੰਡ ਵਾਸੀਆਂ ਦਾ ਕਹਿਣਾ ਕਿ ਇੱਥੇ ਪੰਚਾਇਤੀ ਰਾਜ ਮਹਿਕਮੇ ਵੱਲੋਂ ਹੈਲਥ ਸੈਂਟਰ ਬਣਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਸਰਪੰਚ ਦੇ ਕਾਰਜਕਾਲ ਦੇ ਵਿੱਚ ਇੱਥੇ ਖੇਲ ਗਰਾਊਂਡ ਬਣਾਇਆ ਜ- ਗਿਆ ਸੀ, ਜਿਸ ਦੇ ਵਿੱਚ ਬਲਾਕ ਲੈਵਲ ਦੀਆਂ ਖੇਡਾਂ ਕਰਵਾਈਆਂ ਜਾਂਦੀਆਂ ਸੀ, ਲੇਕਿਨ ਹੁਣ ਇਸ ਖੇਲ ਮੈਦਾਨ ਨੂੰ ਉਜਾੜ ਕੇ ਇੱਥੇ ਹੈਲਥ ਸੈਂਟਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੀ ਪੰਚਾਇਤ ਕੋਲ ਕਾਫੀ ਥਾਂ ਹੈ, ਉੱਥੇ ਹੈਲਥ ਸੈਂਟਰ ਬਣਾਇਆ ਜਾ ਸਕਦਾ ਸੀ, ਲੇਕਿਨ ਪਿੰਡ ਦੀ ਪੁਰਾਣੀ ਪੰਚਾਇਤ ਵੱਲੋਂ ਬਣਾਏ ਗਏ ਇਸ ਖੇਲ ਮੈਦਾਨ ਨੂੰ ਬਰਬਾਦ ਕਰ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਲੋਕਾਂ ਵੱਲੋਂ ਰੋਸ ਜਤਾਇਆ ਗਿਆ।
ਇਹ ਨਾ ਜੀ ਮਸਲਾ ਇਹ ਆ, ਅਸੀਂ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਜਦੋਂ ਮੈਂ ਸਰਪੰਚ ਸੀ, ਇਹ ਪਲੇਗਰਾਊਂਡ ਬਣਾਇਆ ਸੀਗਾ ਉਦੋਂ ਮਨਰੇਗਾ ਦੇ ਤਹਿਤ, ਤੇ ਇਹ ਕਾਫੀ ਅਸੀਂ ਸਾਫ਼ ਸਫਾਈ ਰੱਖਦੇ ਸੀ, ਬੱਚੇ ਬਹੁਤ ਖੇਡਦੇ ਆ ਇੱਥੇ। ਪ੍ਰਾਇਮਰੀ ਸਾਡੇ ਪ੍ਰਾਇਮਰੀ ਸਕੂਲ ਹੈ ਇੱਥੇ, ਪੰਦਰਾਂ ਅਠਾਰਾਂ ਪਿੰਡਾਂ ਦੀਆਂ ਜਿਹੜੇ ਬਲਾਕ ਪੱਧਰ ਤੇ ਖੇਡਾਂ ਵੀ ਹੁੰਦੀਆਂ ਇੱਥੇ। ਤੇ ਇੱਕ ਨਾ ਇਹ ਹੈਲਥ ਸੈਂਟਰ ਦੀ ਬਿਲਡਿੰਗ ਪਾਸ ਹੋਈ ਹੈ ਐਕਸ਼ਨ ਪੰਚਾਇਤੀ ਰਾਜ ਵੱਲੋਂ, ਉਹ ਟੈਂਡਰ ਹੋਇਆ ਕਿਸੇ ਠੇਕੇਦਾਰ ਨੂੰ, ਤੇ ਸਾਡੀ ਜਿਹੜੀ ਨਵੀਂ ਪੰਚਾਇਤ ਹੈ ਉਹਨਾਂ ਨੇ ਮਤਾ ਪਾ ਕੇ ਦਿੱਤਾ ਵੀ ਇਹ ਇੱਥੇ ਗਰਾਊਂਡ ਦੇ ਵਿੱਚ ਬਿਲਡਿੰਗ ਬਣਾ ਦਿੱਤੀ ਜਾਵੇਗੀ। ਹਾਲਾਂਕਿ ਬਿਲਡਿੰਗ ਬਣਾਉਣ ਵਾਸਤੇ ਹੋਰ ਵੀ ਜਗ੍ਹਾ ਕਾਫੀ ਪਈਆਂ ਨੇ, ਕਿਤੇ ਹੋਰ ਵੀ ਜਗ੍ਹਾ ਦਿੱਤੀ ਜਾ ਸਕਦੀ ਸੀ। ਇਸ ਵਾਸਤੇ ਸਾਡੀ ਇਹ ਬੇਨਤੀ ਹੈ, ਰਿਕੁਐਸਟ ਹੈ ਅ, ਪ੍ਰਸ਼ਾਸਨ ਨੂੰ ਵੀ ਜਿਹੜਾ ਇਸ ਵ- ਜਿਹੜੇ ਪਰ ਨੂੰ ਬ- ਕੰਮ ਨੂੰ ਬੰਦ ਕਰਾ ਕੇ ਤੇ ਬਿਲਡਿੰਗ ਕਿਤੇ ਹੋਰ ਬਣਾਈ ਜਾਵੇ ਤੇ ਬੱਚਿਆਂ ਨੂੰ ਖੇਡਣ ਵਾਸਤੇ ਇਸ ਗਰਾਊਂਡ ਨੂੰ ਬਰਕਰਾਰ ਰੱਖਿਆ ਜਾਵੇ ਉਵੇਂ।
ਜੇ ਗੱਲ ਕੀਤੀ ਜਾਵੇ ਤੇ ਗਰਾਊਂਡ ਕਿਸ ਪਿੰਡ ਦਾ ਜੀ?
ਇਹ ਰਾਣੇ ਪਿੰਡ ਦਾ ਹੈ ਜੀ। ਆਸ-ਪਾਸ ਦੇ
ਇਸ ਗਰਾਊਂਡ ਦੇ ਵਿੱਚ ਕਿਹੜੇ-ਕਿਹੜੇ ਪਿੰਡ ਦੇ ਬੱਚੇ ਖੇਡਣ ਆਉਂਦੇ ਆ ਜੀ?
ਆਸ-ਪਾਸ ਦੇ ਸਾਡੇ ਨੇੜੇ ਤੇੜੇ ਨਾ ਜੀ, ਜਿਵੇਂ ਸੈਦੂ ਕਾ ਪਿੰਡ ਹੈ, ਹਸਤਾ ਕਲਾਂ ਹੈ, ਸਾਡਾ ਰਾਣਾ ਹੈ, ਨਵਾਂ ਰਾਣਾ ਹੈ, ਇੱਥੇ ਕਿਸੇ ਪਿੰਡ ਦੇ ਵਿੱਚ ਵੀ ਜਿਹੜਾ ਹੈਗਾ ਪਲੇਗਰਾਊਂਡ ਨਹੀਂ ਹੈਗਾ। ਦੂਸਰਾ ਸਾਡਾ ਜਿਹੜਾ ਬਲਾਕ ਪੱਧਰ ਦੀਆਂ ਸਾਡਾ ਜਿਹੜਾ ਹੈਗਾ ਉਹ ਸੈਂਟਰ ਹੈਗਾ ਬਲਾ- ਬਲਾਕ ਰਾਣਾ ਪ੍ਰਾਇਮਰੀ ਸਕੂਲ, ਇੱਥੇ ਅਠ ਪੰਦਰਾਂ ਤੋਂ ਅਠਾਰਾਂ ਪਿੰਡਾਂ ਦੀਆਂ ਖੇਡਾਂ ਇੱਥੇ ਹੀ ਹੁੰਦੀਆਂ ਨੇ ਹਰ ਸਾਲ।
ਹਾਂਜੀ ਸਰਪੰਚ ਸਾਹਿਬ, RB Live Media 'ਚ ਤੁਹਾਡਾ ਸਵਾਗਤ ਹੈ ਜੀ।
ਜੀ ਧੰਨਵਾਦ ਜੀ।
ਕਿਸ ਮਸਲੇ ਨੂੰ ਲੈ ਕੇ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ?
ਅੱਜ ਆਪਾਂ ਜੀ ਖੜੇ ਹਾਂ ਰਾਣਾ ਪਿੰਡ, ਰਾਣਾ ਪਲੇ ਗਰਾਊਂਡ ਦੇ ਵਿੱਚ। ਇੱਥੇ ਸਮੱਸਿਆ ਇਹ ਆਈ ਹੈ, ਇੱਥੇ ਇੱਕ ਹੈਲਥ ਸੈਂਟਰ ਪਾਸ ਹੋਇਆ ਜੀ ਰਾਣੇ ਪਿੰਡ ਦੀ ਪੰਚਾਇਤ ਦੇ ਵਿੱਚ, ਜੋ ਪੰਚਾਇਤ ਵੱਲੋਂ ਮਤਾ ਪਾ ਕੇ ਤੇ ਇਹ ਬਾਈ ਤੇਈ ਲੱਖ ਦੀ ਕੀਮਤ ਨਾਲ ਇਹ ਜਿਹੜਾ ਸਟੇਡੀਅਮ ਤਿਆਰ ਹੋਇਆ ਸੀ ਨਰੇਗਾ ਤਿਆਰ ਸਕੀਮ ਦੇ ਵਿੱਚ, ਤੇ ਜਿਹਨੂੰ ਆ ਦੋ ਸਾਲਾਂ ਬਾਅਦ ਹੀ ਆਣ ਕੇ ਤੇ ਇਹਦਾ ਬੁਰਾ ਹਾਲ ਕਰਤਾ। ਪੜਤੀਆਂ ਵਿੱਚ ਜਿਹੜੇ ਜਵਾਕ ਸਾਡੇ ਪਿੱਛੇ ਖੜੇ ਨੇ ਸਾਰੇ, ਇੱਥੇ ਵਧੀਆ ਗੇਮਾਂ ਖੇਡਦੇ ਸੀ, ਕ੍ਰਿਕਟ ਦਾ ਮੈਚ ਚੱਲਦਾ ਸੀ, ਦਿਨ ਟਾਈਮ ਜਿਹੜਾ ਵੀ ਛੁੱਟੀ ਦਾ ਟਾਈਮ ਹੁੰਦਾ ਸੀ ਚੌਵੀ ਘੰਟੇ ਇੱਥੇ ਆਣ ਕੇ ਬਤੀਤ ਕਰਦੇ ਸੀ।
ਬਿਲਡਿੰਗ ਦੀ ਮੁਰੰਮਤ ਨਹੀਂ ਕੀਤੀ ਗਈ ਸਰਪੰਚ ਵੱਲੋਂ?
ਮੁਰੰਮਤ ਤਾਂ ਚੱਲਦੀ ਰਹਿੰਦੀ, ਮੁਰੰਮਤ ਦੀ ਗੱਲ ਐ ਜੇ ਪਲੇਗਰਾਊਂਡ ਹੈਗਾ ਨਰੇਗਾ ਦੀ ਜਦੋਂ ਵੀ ਲੇਬਰ ਲੱਗਦੀ ਏ, ਲੇਬਰ ਲਾ ਕੇ ਘਟਾ ਘਟਾ ਦਿੱਤਾ। ਚਲੋ ਬਾਰਿਸ਼ਾਂ ਦਾ ਕਾਰਨ ਕਿ ਘਾਹ ਵੱਡਾ ਹੋ ਗਿਆ, ਮੁਰੰਮਤ ਤਾਂ ਹੋ ਜਾਣੀ ਜਦੋਂ ਲੇਬਰ ਪਿੰਡ ਸਾਰਾ ਸਾਥ ਦੇਵੇਗਾ, ਵਧੀਆ ਚੀਜ਼ ਬਣ ਜਾਂਦੀ। ਬੱਚਿਆਂ ਦੇ ਆਪ ਸੰਯੋਗ ਕਰ ਲੈਂਦੇ ਨੇ, ਜਦੋਂ ਖੇਡਦੇ ਨੇ ਜਦੋਂ ਬਣਾ ਲੈਂਦੇ ਵਧੀਆ। ਬਸ ਇਹ ਗੱਲ ਇਹ ਹੈ ਮੁੱਕੇ ਦੀ ਜਿਹੜੀ ਇੱਕ ਠੇਕੇਦਾਰ ਬਣਾ ਰਿਹਾ ਹੈ। ਪਹਿਲਾਂ ਸਭ ਤੋਂ ਪਹਿਲਾਂ ਪੰਚਾਇਤ ਨੂੰ ਇਹ ਸੂਚਿਤ ਕਰਦਾ ਮੈਂ, ਮੇਰਾ ਟੈਂਡਰ ਪਾਸ ਹੋਇਆ ਅੱਜ ਤੋਂ ਡੇਢ ਸਾਲ ਪਹਿਲਾਂ ਜਈ ਪ੍ਰਿਥਵੀ ਰਾਜ ਸਾਡੇ ਪੰਚਾਇਤੀ ਰਾਜ ਦੇ ਵਿੱਚ, ਉਹਨਾਂ ਨੇ ਐਸਟੀਮੇਟ ਬਣਾਇਆ ਸੀ ਅੱਠ ਬਿਲਡਿੰਗ ਅੱਠ ਬੈੱਡ ਦਾ ਜਿਹੜਾ ਬਣਾਉਣਾ ਸੀ ਹਸਪਤਾਲ, ਉਹ ਬਣਾਤਾ, ਐਸਟੀਮੇਟ ਭੇਜਿਆ। ਅੱਜ ਤੋਂ ਡੇਢ ਸਾਲ ਬਾਅਦ ਇਹ ਤੇਤੀ ਲੱਖ ਦੀ ਗ੍ਰਾਂਟ ਪਾਸ ਹੋ ਕੇ ਇੱਥੇ ਆ ਗਈ ਹੈ। ਤੇਤੀ ਲੱਖ ਜਦੋਂ ਅਸੀਂ ਡੇਢ ਸਾਲ ਬਾਅਦ ਭੇਜਿਆ ਸੀ ਨਾ ਪਹਿਲਾਂ, ਉਹੀ ਉਹ ਸੀਮੈਂਟ ਦਾ ਰੇਟ ਵੀ ਉਹੀ ਸੀ, ਰੇਤਾ ਦਾ ਰੇਟ ਵੀ ਓਨਾ ਹੀ ਹੈ, ਇੱਟਾਂ ਦਾ ਰੇਟ ਵੱਧ ਗਿਆ ਹੈ, ਇਹਦਾ ਲੋਹੇ ਦਾ ਰੇਟ ਵੱਧ ਗਿਆ ਹੈ। ਆਪਾਂ ਇਹ ਗੱਲ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਤੇਤੀ ਲੱਖ ਦੀ ਗ੍ਰਾਂਟ ਪਾਸ ਹੋਈ, ਐਸਟੀਮੇਟ ਬਣਿਆ, ਉਹ ਤੇਤੀ ਲੱਖ ਦਾ ਇੱਥੇ ਹਸਪੀਟਲ ਬਣਨਾ ਚਾਹੀਦਾ ਹੈ। ਪਰ ਠੇਕੇਦਾਰ ਨੇ ਕੀ ਕੀਤਾ ਵੀ ਚੌਵੀ ਪਰਸੈਂਟ ਜਿਹੜਾ ਇਹਦਾ ਟੈਂਡਰ ਪਾ ਕੇ ਘਾਟੇ ਦੇ ਵਿੱਚ ਸ਼ੋਅ ਕਰਤਾ ਵੀ ਮੈਂ ਜਿਹੜਾ ਇੱਕ ਲੱਖ ਮਗਰ ਜਿਵੇਂ ਚੌਵੀ ਹਜ਼ਾਰ ਰੁਪਇਆ ਵੀ ਹੋਵੇ ਤੇ ਦਸ ਲੱਖ ਮਗਰ ਦੋ ਲੱਖ ਚਾਲੀ ਹਜ਼ਾਰ ਰੁਪਇਆ ਹੋ ਗਿਆ ਜੀ, ਤੇ ਵੀਹ ਲੱਖ ਮਗਰ ਦੋ ਲੱਖ ਚਾਰ ਲੱਖ ਅੱਸੀ ਹਜ਼ਾਰ ਹੋ ਗਿਆ, ਤੇ ਤੀਹ ਲੱਖ ਦਾ ਵੀ ਆਪਾਂ ਲਾ ਲਈਏ ਵੀ ਤੇਤੀ ਲੱਖ ਦੀ ਛੱਡ ਕੇ ਤੀਹ ਲੱਖ ਦਾ ਹੀ ਬਣਾ ਦੇ, ਫਿਰ ਵੀ ਸੱਤ ਲੱਖ ਦਸ ਵੀਹ ਸਾਢੇ ਸੱਤ ਲੱਖ ਦੇ ਔਸਤ ਦੇ ਵਿੱਚ ਵਿੱਚ ਇਹ ਕਹਿੰਦਾ ਵੀ ਮੈਂ ਘੱਟ ਬਣਾ ਦਾਂਗਾ। ਜਿਹੜਾ ਹਸਪੀਟਲ ਤੇਤੀ ਲੱਖ ਦਾ ਬਣਨਾ ਹੈ, ਉਹ ਕਹਿੰਦਾ ਵੀ ਮੈਂ ਪੱਚੀ ਲੱਖ 'ਚ ਤਿਆਰ ਕਰ ਦਾਂਗਾ। ਮੈਂ ਪੰਚਾਇਤ ਨੂੰ ਇਹ ਸੂਚਿਤ ਕਰਦਾ ਵੀ ਇਹਦੇ ਉੱਤੇ ਆਪਾਂ ਚਲੋ ਜਗ੍ਹਾ ਵੀ ਨਵੀਂ ਲੱਭ ਲਿਆ, ਜਗ੍ਹਾ ਨਵੀਂ ਲੱਭ ਕੇ ਆਪਾਂ ਠੇਕੇਦਾਰ ਦੇ ਵੀ ਕੰਨ ਇਹ ਖਿੱਚਣੇ ਆ ਵੀ ਜੇ ਤੇਤੀ ਲੱਖ ਦੀ ਚੀਜ਼ ਤੂੰ ਪੱਚੀ ਲੱਖ ਸਾਨੂੰ ਕਿਵੇਂ ਤਿਆਰ ਕਰ ਦੇਂਗਾ? ਜਾਂ ਤਾਂ ਜਿਹੜਾ ਅੱਠ ਬੈੱਡ ਦਾ ਬਣਨਾ ਹੁਣ ਛੇ ਬੈੱਡ ਦਾ ਬਣਾ ਦੇਗਾ, ਬਣਾਉਣਾ ਵੀ ਅੱਠ ਬੈੱਡ ਦਾ ਪੂਰਾ ਹੈ, ਤੇ ਨਾ ਹੀ ਕਿਸੇ ਚੀਜ਼ ਦਾ ਰੇਟ ਘਟਿਆ। ਰੇਟ ਤਾਂ ਆਪਣਾ ਲੋਹੇ ਦਾ ਵੀ ਓਨਾ, ਸੀਮੈਂਟ ਦਾ ਵੀ ਓਨਾ, ਰੇਤਾ ਦਾ ਵੀ ਓਨਾ। ਹਾਲਾਂਕਿ ਰੇਟ ਡੇਢ ਸਾਲ ਦੇ ਵਿੱਚ ਵਧੇ ਹੀ ਹੈ, ਕੋਈ ਘਟੇ ਨਹੀਂ ਗੇ। ਮੈਂ ਪੰਚਾਇਤ ਨੂੰ ਵੀ ਇਹ ਬੇਨਤੀ ਕਰਨਾ, ਠੇਕੇਦਾਰ ਨੂੰ ਵੀ ਇਹ ਬੇਨਤੀ ਕਰਨਾ, ਆਪਾਂ ਸਾਰਾ ਪਿੰਡ ਵਾਸੀ ਸਾਰੇ, ਕੋਈ ਇੱਥੇ ਧਾੜਾ ਨਹੀਂ ਗਾ, ਕੋਈ ਕੁਛ ਨਹੀਂ ਗਾ। ਆਹ ਜਿਹੜਾ ਗਰਾਊਂਡ ਹੈ ਬੱਚਿਆਂ ਵਾਸਤੇ ਰਹਿਣ ਦੀਏ, ਆਪਾਂ ਨਵੀਂ ਜਗ੍ਹਾ ਕੋਈ ਲੱਭੀਏ, ਸਾਰੇ ਪਿੰਡ ਦਾ ਸਹਿਯੋਗ ਲਈਏ, ਪਿੰਡ ਨੂੰ ਇੱਕ ਥਾਂ 'ਤੇ ਇਕੱਠਾ ਕਰੀਏ। ਜਿਹੜੀ ਦੂਜੇ ਜਿਹੜੇ ਕੋਈ ਨਾਲ ਨਹੀਂ ਤੁਰਦੇ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਆਪਾਂ ਸਾਰੇ ਬੰਦੇ ਸਾਰੇ ਇਕੱਠੇ ਹੋ ਗਏ, ਆਪਾਂ ਇੱਕ ਥਾਂ 'ਤੇ ਵਧੀਆ ਬਣੀਏ, ਆਪਣੇ ਪਿੰਡ ਜਿਹੜਾ ਹਸਪੀਟਲ ਉਹ ਚੰਗੀ ਥਾਂ 'ਤੇ ਬਣ ਸਕੇ, ਤਾਂ ਜੋ ਆਉਣ ਵਾਲੇ ਟਾਈਮ 'ਚ ਇਹ ਵਧੀਆ ਚੱਲ ਸਕੇ। ਜੇ ਮੰਨ ਕੇ ਚੱਲ ਤੇਤੀ ਲੱਖ ਦਾ ਪੱਚੀ ਲੱਖ 'ਚ ਬਣਾ ਦੇਗਾ, ਆਪਾਂ ਤਾਂ ਇੱਥੇ ਮਰੀਜ਼ਾਂ ਦਾ ਇਲਾਜ ਕਰਾਉਣਾ ਤੇ ਇਹ ਤਾਂ ਪੱਚੀ ਲੱਖ 'ਚ ਬਣਿਆ ਤੇ ਇਹ ਤਾਂ ਸਾਲ ਮਰੀਜ਼ ਆਪਾਂ ਥੱਲੇ ਦੇ ਕੇ ਮਾਰ ਲੈਣੇ ਨੇ। ਆਪਾਂ ਇਹ ਗੱਲਾਂ ਜਿਹੜੀਆਂ ਠੇਕੇਦਾਰ ਨੂੰ ਸਮਝਾਉਣੀਆਂ ਨੇ, ਗੱਲਾਂ ਕੌੜੀਆਂ ਜ਼ਰੂਰ ਪਰ ਇਹ ਗੱਲਾਂ ਸੱਚੀਆਂ ਨੇ। ਇਹ ਆਪਾਂ ਸਾ
ਜੇ ਇਹ ਬਿਲਡਿੰਗ ਆਪਣੀ ਇੱਥੇ ਬਣਦੀ ਹੈ ਗਰਾਊਂਡ ਦੇ ਵਿੱਚ, ਤੇ ਜਵਾਕਾਂ ਦਾ ਜਿਹੜਾ ਸਟੇਡੀਅਮ ਉਹ ਕਿੱਥੇ ਬਣਾਇਆ ਜਾਊਗਾ?
ਇਹ ਜਵਾਕਾਂ ਦੇ ਸਟੇਡੀਅਮ ਦੀ, ਇਕੱਲੇ ਸਾਡੇ ਪਿੰਡ ਦੇ ਜਵਾਕਾਂ ਦੇ ਸਟੇਡੀਅਮ ਦੀ ਗੱਲ ਨਹੀਂ ਗੀ, ਇਹ ਜਵਾਕਾਂ ਦਾ ਸਾਡੇ ਨਾਲ ਪ੍ਰਾਇਮਰੀ ਸਕੂਲ ਹੈ, ਸਾਡਾ ਸਕੂਲ ਹੈਗਾ ਸੈਂਟਰ ਸਕੂਲ, ਜਿਹਦੇ ਨਾਲ ਨੌ ਤੋਂ ਦਸ ਪਿੰਡ ਸਕੂਲ ਹੋਰ ਪੈਂਦੇ ਨੇ। ਇਹ ਜਦੋਂ ਵੀ ਸਾਡੇ ਇੱਥੇ ਜਦੋਂ ਗਰਾਊਂਡ ਬਣਾਇਆ ਤੇ ਉਸ ਤੋਂ ਬਾਅਦ ਹੀ ਸਾਲ ਬਾਅਦ ਇੱਥੇ ਖੇਡਾਂ ਚਲਾਉਣੀਆਂ ਸ਼ੁਰੂ ਕਰਤੀਆਂ, ਕਿਉਂਕਿ ਉਸ ਤੋਂ ਪਹਿਲਾਂ ਸੈਂਟਰ ਸਕੂਲ ਹੋਣ ਕਰਕੇ ਫਾਜ਼ਿਲਕਾ ਸਾਰੇ ਬੱਚਿਆਂ ਨੂੰ ਜਾਣਾ ਪੈਂਦਾ ਸੀ। ਹੁਣ ਜਿਹੜੇ ਨਾਲ ਲੱਗਦੇ ਅੱਠ ਦਸ ਪਿੰਡ, ਉਹ ਸਾਰੇ ਦੇ ਸਾਰੇ ਸੈਂਟਰ ਸਕੂਲ ਵਾਲੇ ਬੱਚੇ ਇੱਥੇ ਲੈ ਕੇ ਆਉਂਦੇ ਆ ਤੇ ਸਾਡੇ ਪਿੰਡ ਦੀ ਸ਼ਾਨ ਬਣਦੀ ਹੈ। ਸਾਡੇ ਪਿੰਡ ਦਾ ਜਦੋਂ ਨਾਂ ਲੋਕੀ ਲੈਂਦੇ ਨੇ ਵੀ ਇੱਥੇ ਪਲੇ ਗਰਾਊਂਡ ਬਣਿਆ, ਬੜਾ ਵਧੀਆ ਬਣਿਆ, ਤੇ ਸਾਨੂੰ ਮਾਣ ਮਹਿਸੂਸ ਹੁੰਦਾ ਹੈ। ਅਸੀਂ ਹੁਣ ਕਹਿੰਦੇ ਹਾਂ ਵੀ ਹਸਪੀਟਲ ਵੀ ਬਣੇ, ਹਸਪੀਟਲ ਵਧੀਆ ਥਾਂ 'ਤੇ ਬਣੇ, ਜਿੱਥੋਂ ਕੱਲ੍ਹ ਨੂੰ ਅਸੀਂ ਕਹਿਣ ਜੋਗੇ ਵੀ ਸਾਡੇ ਰਾਣੇ ਪਿੰਡ ਆ ਸੁਵਿਧਾ ਹੈਗੀ ਹੈ ਤੇ ਆਹ ਚੀਜ਼ ਬਣ ਰਹੀ ਹੈ। ਜੇ ਤੇਤੀ ਲੱਖ ਵਾਲੀ ਚੀਜ਼ ਆਪਾਂ ਚੌਵੀ ਪੱਚੀ ਲੱਖ 'ਚ ਬਣਾਵਾਂਗੇ ਤਾਂ ਉਹ ਤਾਂ ਸੁਵਿਧਾ ਦੀ ਤਾਂ ਕੋਈ ਲੋੜ ਹੀ ਨਹੀਂ ਪੈਣੀ।
ਜੇ ਪੇ ਗਰਾਊਂਡ ਵਿੱਚ ਤੇ ਹੁਣ ਇਹ ਬਿਲਡਿੰਗ ਬਣ ਰਹੀ ਹੈ, ਤੇ ਹੁਣ ਜਵਾਕ ਕਿੱਥੇ ਖੇਡ ਰਹੇ ਆ?
ਜਵਾਕ ਖੇਡ ਗਿਆ, ਜਵਾਕ ਤਾਂ ਬੈਟ ਲਾ ਕੇ ਘਰਾਂ ਬੈਠੇ ਸੀ, ਜਵਾਕ ਕਹਿੰਦੇ ਸਰਪੰਚ ਦੇ ਬੂਹੇ ਖੇਡਣਾ ਸੀ, ਉਹ ਗਲੀ ਛੋਟੀ ਏ।
ਮੇਰੀ ਇਹ ਬੇਨਤੀ ਹੈ, ਰਿਕੁਐਸਟ ਹੈ ਪੰਚਾਇਤ ਨੂੰ ਵੀ ਤੁਸੀਂ ਬਣ ਗਏ ਜੇ, ਸਾਲ ਹੋ ਗਿਆ, ਸਾਲ ਦੇ ਵਿੱਚ ਪਿੰਡ ਦਾ ਤੁਸੀਂ ਬੁਰਾ ਹਾਲ ਕਰਤਾ ਹੈ। ਤੇ ਜੇ ਮੈਂ ਪੰਜ ਸਾਲਾਂ ਦੇ ਵਿੱਚ ਜੰਗੀ ਪੱਧਰ ਵਿਕਾਸ ਕੀਤਾ, ਪਿਛਲੇ ਪੈਂਤੀ ਸਾਲਾਂ ਦਾ ਰਿਕਾਰਡ ਤੋੜਿਆ ਹੈ। ਜੇ ਤੁਸੀਂ ਕੋਈ ਚੰਗਾ ਨਹੀਂ ਕਰ ਸਕਦੇ ਤਾਂ ਪਿੰਡ ਦਾ ਮਾੜਾ ਨਾ ਕਰੋ, ਇਹ ਜਿਹੇ ਕੰਮ ਨਾ ਕਰੋ ਜਿੱਥੇ ਸਾਨੂੰ ਵਾਰ-ਵਾਰ ਤੁਹਾਡੇ ਖਿਲਾਫ ਜਾਣਾ ਪਵੇ। ਤੇ ਜੇ ਤੁਸੀਂ ਚੰਗਾ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਉਲਟਾ ਸਹਿਯੋਗ ਕਰਾਂਗੇ, ਜਿੱਥੇ ਤੁਹਾਨੂੰ ਲੋੜ ਹੋਵੇ ਅਸੀਂ ਤੁਹਾਨੂੰ।
ਇਹ ਗਰਾਊਂਡ ਨੂੰ ਲੈ ਕੇ ਤੁਹਾਨੂੰ ਕੀ ਸਮੱਸਿਆ ਆ ਰਹੀ ਜੀ?
ਜਦੋਂ ਪਹਿਲਾਂ ਪੁਰਾਣੀ ਪੰਚਾਇਤ ਹੈਗੀ ਸੀ, ਉਦੋਂ ਦਾ ਸਾਰਾ ਕੰਮ ਠੀਕ ਹੈਗਾ ਸੀਗਾ। ਜਦੋਂ ਦੀ ਹੁਣ ਨਵੀਂ ਪੰਚਾਇਤ ਆਈ ਏ, ਆ ਤੁਸੀਂ ਵੇਖ ਸਕਦੇ ਖੱਡੇ ਕਿੰਨੇ ਮਾਰੇ ਪਏ ਸਾਰੇ ਵਿੱਚ। ਸਾਰਾ ਅਸੀਂ ਹੁਣ ਗੰਜੂ ਵਾਸਤੇ ਸਾਨੂੰ ਦੋ ਪੰਜ ਛੇ ਕਿਲੋਮੀਟਰ ਦੂਰ ਚੱਲ ਕੇ ਜਾਣਾ ਪੈਂਦਾ ਖੇਡਣ। ਤੇ
ਇਹ ਜਿਹੜੀ ਬਿਲਡਿੰਗ ਹੈ ਕਦੋਂ ਤੋਂ ਇੱਥੇ ਸ਼ੁਰੂ ਹੋਈ ਸੀ ਬਣਨੀ?
ਇਹ ਬਿਲਡਿੰਗ ਅਜੇ ਪੰਦਰਾਂ ਕੁ ਦਿਨ ਹੀ ਹੋਏ ਇਹਨੂੰ ਬਣਦੀ ਨੂੰ।
ਹੁਣ ਕਿੱਥੇ ਖੇਡ ਰਹੇ ਹੋ?
ਹੁਣ ਅਸੀਂ ਗੰਜੂ ਵਾਸਤੇ ਜਾਂਦੇ ਖੇਡਣ।
ਤੇ ਤੁਸੀਂ ਜਿਹੜੀ ਪੰਚਾਇਤ ਨੇ ਬਿਲਡਿੰਗ ਤਿਆਰ ਕੀਤੀ, ਤੁਸੀਂ ਉਹਨਾਂ ਨੂੰ ਕੁਝ ਕਿਹਾ ਨਹੀਂਗਾ ਵੀ ਸਾਨੂੰ ਗਰਾਊਂਡ ਬਣਾ ਕੇ ਦਿੱਤਾ ਜਾਵੇ ਕਿਤੇ ਹੋਰ?
ਉਹਨਾਂ ਨੂੰ ਕਿਹਾ, ਉਹ ਕਹਿੰਦੇ ਆਹ ਥੋੜ੍ਹੀ ਜਗ੍ਹਾ ਹੈਗੀ, ਇੱਥੇ ਖੇਡੋ। ਇੱਥੇ ਖੇਡਾਂਗੇ ਕਿ ਬੋਲ ਘਰਾਂ ਚਲੀ ਜਾਂਦੀ ਐਵੇਂ, ਫਿਰ ਉਹ ਬੋਲਦੇ, ਤਾਂ ਕਰਕੇ ਇੱਥੇ ਖੇਡਿਆ ਜਾਂਦਾ ਨਹੀਂ ਸਹੀ। ਘਾਹ ਵੱਡਾ ਵੱਡਾ ਹੋਇਆ ਪਿਆ।
ਕਿੰਨੇ ਜਵਾਕ ਨੇ ਪਿੰਡ ਦੇ ਜਿਹੜੇ ਇੱਥੇ ਖੇਡਣ ਆਉਂਦੇ ਸੀਗੇ?
ਪੂਰੇ ਵੀਹ ਪੱਚੀ ਜਵਾਕ ਨੇ ਜਿਹੜੇ ਇੱਥੇ ਖੇਡਣ ਆਉਂਦੇ ਸੀ, ਵਾਲੀਬਾਲ ਵੀ ਇੱਥੇ ਖੇਡਦੇ ਸੀਗੇ।
ਹੁਣ ਘਰਾਂ ਦੇ ਵਿੱਚ ਖੇਡ ਰਹੇ ਹੋ?
ਹਾਂਜੀ, ਘਰਾਂ ਵਿੱਚ ਹੀ ਹੁਣ ਖੇਡਦੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਬਾਈ ਉਹ ਮੰਗ ਕਰਨੇ ਆ, ਜੇ ਆ ਬਿਲਡਿੰਗ ਬਸ ਕਿਧਰੇ ਹੋਰ ਪਿੰਡ ਦੀ ਵਾਹ ਪਿੰਡ 'ਚ ਵਾਹ ਜਗ੍ਹਾ ਹੈਗੀਆਂ, ਉੱਥੇ ਬਣਾਈ ਜਾਵੇ ਤੇ ਸਾਨੂੰ ਪਹਿਲਾਂ ਵਾਂਗੂ ਜਿਵੇਂ ਪਹਿਲਾਂ ਪੁਰਾਣੀ ਪੰਚਾਇਤ ਨੇ ਗਰਾਊਂਡ ਬਣਾ ਕੇ ਦਿੱਤਾ ਸੀਗਾ, ਉਵੇਂ ਸਾਨੂੰ ਗਰਾਊਂਡ ਬਣਾ ਕੇ ਦਿੱਤਾ ਜਾਵੇ ਬਸ।
ਨਾਮ ਹੈ ਜੀ ਆਪਣਾ?
ਆਪਣਾ ਨਾਮ ਸ਼ਿੰਦਾ ਸਿੰਘ ਜੀ।
ਕਿਸ ਮਸਲੇ ਨੂੰ ਲੈ ਕੇ ਤੁਸੀਂ ਅੱਜ ਸਾਰੇ ਪਿੰਡ ਵਾਲੇ ਇਕੱਠੇ ਹੋਏ ਹੋ?
ਅਸੀਂ ਇਸ ਮਸਲੇ ਨੂੰ ਇਕੱਠੇ ਹੋਏ ਹਾਂ ਕਿ ਜੋ ਸਾਡਾ ਇੱਥੇ ਅ, ਖੇਡ ਸਟੇਡੀਅਮ ਬਣਿਆ, ਪਲੇ ਗਰਾਊਂਡ, ਇਹ ਸਾਡੇ ਰਜੇਸ਼ ਬੱਬਰ ਜੀ ਨੇ ਪਿਛਲੇ ਪੰਚਾਇਤ 'ਚ ਇਹ ਤਿਆਰ ਕੀਤਾ ਸੀ ਬੱਚਿਆਂ ਵਾਸਤੇ ਗਰਾਊਂਡ ਜੀ। ਹੁਣ ਸਾਨੂੰ ਪਤਾ ਲੱਗਿਆ ਵੀ ਇੱਥੇ ਸਰਕਾਰੀ ਹਸਪੀਟਲ ਬਣ ਰਿਹਾ ਕੋਈ ਕੋਈ ਸੱਤ ਅੱਠ ਬੈੱਡਾਂ ਦਾ ਜੀ ਆ ਕੇ ਜੀ, ਕਿਉਂਕਿ ਬੱਚੇ ਕਿੱਥੇ ਜਾਣਗੇ ਖੇਡਣ ਜੀ? ਕਿਉਂਕਿ ਬੱਚੇ ਹੁਣ ਬੱਚੇ ਕਹਿ ਰਹੇ ਨੇ ਵੀ ਅਸੀਂ ਗੰਜੂ ਵਾਸਤੇ ਖੇਡਣ ਜਾਂਦੇ ਹਾਂ ਜੀ। ਇਹ ਜਿਹੜਾ ਇੱਥੇ ਸਰਕਾਰੀ ਹਸਪੀਟਲ ਬਣ ਰਿਹਾ, ਅਸੀਂ ਇਹ ਚਾਹੁੰਦੇ ਹਾਂ ਵੀ ਇਹਨੂੰ ਕਿਧਰ ਹੋਰ ਸ਼ਿਫਟ ਕੀਤਾ ਜਾਵੇ ਆ ਕੇ। ਇਹ ਜਿਹੜਾ ਪਲੇ ਗਰਾਊਂਡ ਹੈਗਾ, ਇਹ ਬੱਚਿਆਂ ਵਾਸਤੇ ਹੀ ਰਿਹਾ ਜਾਵੇ ਆ ਕੇ, ਕੋਈ ਬੱਚੇ ਕਿੱਥੇ ਖੇਡਣ ਜਾਣਗੇ? ਕੋਈ ਸਾਡੇ ਨਾਲ ਪ੍ਰਾਇਮਰੀ ਸਕੂਲ ਲੱਗਦਾ ਨਾਲ ਜੀ, ਕਿਉਂਕਿ ਬਾਹਰੋਂ ਦੇ ਵੀ ਬੱਚੇ ਜਦੋਂ ਅ, ਖੇਡਾਂ ਸ਼ੁਰੂ ਹੁੰਦੀਆਂ ਨੇ ਤੇ ਇੱਥੇ ਖੇਡਾਂ ਕਰਾਈਆਂ ਜਾਂਦੀਆਂ ਨੇ ਸਕੂਲ ਵਾਸਤੇ ਜੀ।
ਜੇ ਗੱਲ ਕੀਤੀ ਜਾਵੇ ਤੇ ਗਰਾਊਂਡ ਕਿੰਨੀ ਜ਼ਮੀਨ ਦੇ ਵਿੱਚ ਸਥਿਤ ਹੈ?
ਇਹ ਲਗਭਗ ਕਿੱਲੇ ਦੇ ਲਗਭਗ ਵਿੱਚ ਆਪਣੇ ਵੀ ਇੱਥੇ ਸਥਿਤ ਹੈਗਾ ਜੀ।
ਇਹ ਦੋ ਪਿੰਡਾਂ ਦਾ ਗਰਾਊਂਡ ਹੈ ਜਾਂ ਇੱਕ ਪਿੰਡ ਦੇ ਗਰਾਊਂਡ ਹੈ ਜੀ?
ਇਹ ਸਾਡੀ ਪੰਚਾਇਤਾਂ ਦੋ ਲੱਗਦੀਆਂ ਨੇ, ਵੈਸੇ ਇਹ ਰਾਣਾ ਪਿੰਡ ਦਾ ਹੀ ਹੈਗਾ ਵੀ ਆਪਣੇ ਗਰਾਊਂਡ ਹੈਗਾ ਜੀ, ਪਲੇ ਗਰਾਊਂਡ ਜੀ।
ਇਹ ਗਰਾਊਂਡ ਤਿਆਰ ਕਿਹੜੀ ਪੰਚਾਇਤ ਵੱਲੋਂ ਕੀਤਾ ਗਿਆ ਸੀਗਾ?
ਇਹ ਰਜੇਸ਼ ਬੱਬਰ ਵੱਲੋਂ ਤਿਆਰ ਕੀਤਾ ਗਿਆ ਸੀ।
ਤੇ ਹੁਣ ਬਿਲਡਿੰਗ ਜਿਹੜੀ ਬਣਾ ਰਹੇ ਨੇ ਉਹ ਕਿਹੜੇ ਸਰਪੰਚ ਬਣਾ ਰਹੇ ਆ?
ਸੁਭਾਸ਼ ਬੱਬਰ ਤਿਆਰ ਕਰ ਰਹੇ ਨੇ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਸੇ ਇਹ ਮੰਗ ਕਰਦੇ ਹਾਂ ਕਿ ਜਿਹੜਾ ਇਹ ਸਰਕਾਰੀ ਹਸਪੀਟਲ ਬਣ ਰਿਹਾ, ਇਹਨੂੰ ਕਿਸੇ ਹੋਰ ਥਾਂ ਤੇ ਸ਼ਿਫਟ ਕੀਤਾ ਜਾਵੇ ਜੀ। ਇਹ ਬੱਚਿਆਂ ਦਾ ਜਿਹੜਾ ਪਲੇ ਗਰਾਊਂਡ ਹੈਗਾ ਹੈ, ਇਹਨੂੰ ਇੱਥੇ ਸਥਾਪਿਤ ਕੀਤਾ ਜਾਵੇ, ਕਿਉਂਕਿ ਬੱਚੇ ਕਿੱਥੇ ਜਾਣਗੇ ਖੇਡਣ ਜੀ? ਛੋਟੇ ਛੋਟੇ ਬੱਚੇ ਹੈਗੇ ਆ ਕੇ, ਹੋਰ ਜਗ੍ਹਾ ਵੀ ਨਹੀਂ ਗੀ ਬੱਚਿਆਂ ਵਾਸਤੇ ਖੇਡਣ ਵਾਸਤੇ ਜੀ।